ਤੰਗ ਵੀ ਮੇਰੇ ਦਾ ਸਮਝਿਆ ਆਪਣਾ ਕੀਮਤੀ ਜਿਹੜਾ ਸਮਾਜ ਸਾਥ ਦੇ ਦਿੱਤਾ ਵਾ ਬਹੁਤ ਬਹੁਤ ਤਰਫ ਦੁਨੀਆ ਜੋ ਆਵਾਜ਼ ਵੀ ਪਾਡੀ ਬੜੇ ਪੁਰਾਣੇ ਵਰਕਰ ਨੇ ਆਹੂ ਨੇ ਤੋਂ ਸਭ ਤੋਂ ਕੋਸਲਾ ਸਾਹਿਬ ਜਿਹੜੇ ਸਾਜੂ ਕੋਸਲਾ ਮਨੈਸ਼ ਕੋਸਲਾ ਅਨੰਤ ਹਾੜੇ ਕੋਸਲਾ ਪਹਿਲੇ ਨਾਇਕਾ ਤੋਂ ਰਕੇਸ਼ ਜੀ ਜੋ ਬੰਦੀ ਜੀ ਦਾ ਪਰਿਵਾਰਕ ਮੈਂਬਰ ਨੇ ਉਹ ਪੋਜੇ ਨੇ ਮੇਰੇ ਵੱਡੇ ਭਾਅ ਹਮੇਸ਼ਾ ਮੇਰੇ ਪਿੱਛੇ ਜਿਹੜੇ ਖੜੇ ਰਹਿੰਦੇ ਨੇ ਗੁਰਮੀਤ ਸਿੰਘ ਜੀ ਬਿੱਟੂ ਜੀ ਪੱਤਰਕਾਰ ਭਾਈ تقريبا ਪ੍ਰਿੰਟ মিডিਆ ਲੈ ਕੇਨ মিডিਆ ਸਾਰੇ ਪਹੁੰਚਿਆ ਹੋ ਸੁਰਜੀਤ ਜੀ ਇਕੱਲਾ ਬਾਟੂ ਪਹੁੰਚੇ ਨੇ ਸਾਰਾ ਪੱਤਰਕਾਰ ਭਾਈ ਜਗਵੀਰ ਨਾਮ ਇਹ ਸਾਰੇ ਜੂਨ ਨਾ ਚਾਹਾਂਗਾ ਸੁਰਮ ਮੜਿਆ ਜੀ ਸਾਰਤ ਘੋਸਲਾ ਜੀ ਨਿਸ਼ਿੰਦਰ ਜੀ ਟੋਪਰਾ ਜੀ ਸੁਦੀ ਜੀ ਡੈਵਿਡ ਜੀ ਇੰਦਰ ਜੀ ਜੁਤੂ ਬਾਜੀ تقریبا ਸਾਰੇ ਜੇ ਸਾਡੇ 자ਹਿਦ ਕੁਤਤਾ ਜੀ ਉੱਥੇ ਪੁੱਜ ਰਵੀ ਜੀ ਸਾਰੇ ਜਿੰਨੇ ਦਰਜ ਪੱਤਰਕਾਰ ਆ ਕੈਪਟਨ ਜਲੀ ਪਹਿਲਾਂ ਕਹਿੰਦਾ ਸਰ ਸੋ ਸਾਰੇ ਪਹੁੰਚੇ ਆ ਬਲਦੀਪ ਮਹਾਰਾਜ ਦਾ ਉਹ ਸਾਵਧਾਨ ਲਈ ਕਿਉਂਕਿ ਅੱਜ ਦੇ ਸਮੇਂ 'ਚ ਨਾ ਕਿਉਂਕਿ ਬਲਦੀਪ ਜੀ ਕੋਈ ਬਹੁਤ ਵੱਡੇ ਪਰਾਂਵਰਦਾਂ ਉਤਾਲ ਮੇਂਦੇ ਨਖਰੇ ਅੱਜ ਇਹਨਾਂ ਨੇ ਐਪਰ ਕੀਤੀ ਆ ਪੇਪਰ ਨਿਵੀਂਦਾ ਕਾਮਿਲ ਦਾ ਕਰਤਾ ਹੈ ਇਹ ਹਾਲੀਸਾਲੀ ਦੇ ਵਸਤੀ ਕਰਨੀ ਹੈਗੀ ਬਹੁਤ ਜਿਆਦੀ ਮੇਲ ਤੇ ਦੇ ਵਿੱਚ ਸੋ ਮੇਰੇ ਨੂੰ ਬਹੁਤ ਬਹੁਤ ਬਲਦੀਪ ਨੂੰ ਬਲਦੀਪ ਜੀ ਦੇ ਪਰਿਵਾਰ ਨੂੰ ਮੇਰੇ ਨੂੰ ਬਹੁਤ ਬਹੁਤ ਧੰਵਾਕ ਅੰਕਲ ਜੀ ਸਾਡੀ ਮਰਾਂ ਅੰਕਲ ਮੇਰੇ ਪਾਪਾ ਦੀ ਰੱਟ ਹੈ ਤੇ ਕਵੀ ਰਾਜ ਜੀ ਮੇਰੇ ਕੋਲ ਕੋਣ ਹੈ ਤੇ ਇਹ ਸੰਦੀਪਾ ਜੀ ਮਿੱਟੂ ਭਾਜੀ ਤੇ ਸਾਰੇ ਮੇਰੇ ਪਕਰਕਰ ਵੱਡੇ ਭਰਾ ਜਿਹਨਾਂ ਨੇ ਮੇਰੀ ਜਿਹੜਾ ਇਹਨੇ ਪਹਿਲਾ ਗਦਨ ਚੱਕਿਆ ਵੀ ਹੋਰ ਮੈਸਰ ਦਾ ਮਹੀਨੇ ਦੋ ਮਹੀਨੇ ਬਾਅਦ ਇਹ ਸਾਥੀ ਦਾ ਨਾਮ ਜਿਹੜਾ ਲਾ ਸਮਾਜ ਦੇ ਵਿੱਚ ਵਿਚਰੇ ਸਾਥੀਆਂ ਵਿੱਚ ਆਵੇ ਟੀਕੜਾਂ ਵਿੱਚ ਆਵੇ ਇਹ ਹੀ ਸਾਰੇ ਮੈਸਰ ਦਾ ਦੁਆ ਕਰਦੇ ਆ ਮੈਂ ਆਪਣੇ ਲੋ ਸਾਥੀ ਨੂੰ

ਕੁਝ ਜਦੋਂ ਐਸੇ ਤਰ੍ਹਾਂ ਦਾ ਪ੍ਰਕਾਰ ਆਪਾਂ ਜਾਨੇ ਕਿ ਤੇ ਥੈਂਕ ਯੂ ਸਰਪੰਚ ਸਾਹਿਬ ਸਾਡੇ सोनू ਭਾਜੀ ਕਮਲ ਸਾਹਿਬ ਬਹੁਤ ਬਹੁਤ ਧੰਨਵਾਦ ਲੇਟ ਹੋ ਜਿਹਾ ਤੇ ਰਾਜੀ ਭਾਜੀ ਛੇਪਾ ਭਾਜੀ ਜਿਹੜੇ ਜਿਹੜੇ ਸਾਨੂੰ ਸਾਹਮਣੇ ਦਿਖਾਉਣ ਵਾਲੇ ਹੀ ਨੇ ਜਿਹੜੇ ਗੈਂ ਦੇ ਪਿੱਛੇ ਜਿਹੜੇ ਸਾਹਮਣੇ ਨਾਲ ਖੜੇ ਸੀ ਸਾਨੂੰ ਦੱਸਦੇ ਕਿ ਦੋ ਜੀ ਕਰਣੀ ਆ ਨਾ ਕੁਝ ਵੀ ਤੇ ਟੇਮੈਂਟ ਸਾਡੇ ਸ਼ੰਕਰ ਭਾਜੀ ਕਰਮਾ ਭਾਜੀ ਕਰਮਾ ਭਾਜੀ ਆਉਣਾ ਲੇਟ ਹੋਇਆ ਸਵਾਗਤ ਹੈ ਤੁਹਾਨੂੰ ਬਾਜੀ ਬਹੁਤ ਜਲਦੀ ਚਾਹੋੜਾ ਕੁਨੇਸ਼ਾ ਤੁਸੀਂ ਗੱਲ ਲਈ ਬੰਦੇ ਤੁਸੀਂ ਮੇਰੇ ਦੇਖੋ ਨਾ ਏਟੂ ਬਾਜੀ ਸੁਣੋ ਬਾਜੀ ਬਾਾਕੀ ਸਾਰੇ ਮੇਰੇ ਪਾਸੇ ਗਿਆ ਸੁਣੋ ਬਾਜੀ ਪਲੀ ਦੋ ਗੁੜੀਆਂ ਮੜਾਇਆ ਅਖਬਾਰ ਡਾਊਨ ਕਰ ਪਤ ਫੇਸ ਲੋਕ ਦਾ ਪਿਆ ਹਾਂ ਜੀ ਬਲਕਿ ਓਕੇ ਜੀ ਜਿਹੜੀ ਲੋਚਿੰਗ ਪ੍ਰੋਗਰਾਮ ਤੇ ਕੀ ਗੱਲ ਹੈ ਅੱਜ ਵੀ ਬਖਵਾ ਦੇਖੋ ਆ ਕੇ ਬੋਲਿਆ ਨਾ ਪੰਜਾਬ ਗਲੋਬਲ ਟਾਈਮਸ ਦੀ ਜਿਹੜੀ ਲੋਚਿੰਗ ਹੋਈ ਹੈ ਤੇ ਬਾਰੇ ਅੱਜ ਮੇਰਾ ਛੋਟਾ ਵੀ ਬਲਦੀਪ ਸਿੰਘ ਮਹਿਰਾ ਇਹ ਐਕਚੁਅਲੀ ਹੈ ਕਿ ਇਦਾਂ ਦਾ ਚਿਹਰਾ ਵਾ ਪੁਰਾਣਾ ਪੱਤਰਕਾਰ ਆ ਮਗਰ ਕਲਮ ਨਾਲ ਤਾਂ ਚੱਲਦਾ ਰਿਹਾ ਪਰ ਰੂਬਰੂ ਲੋਕਾਂ 'ਚ ਬਹੁਤ ਘੱਟ ਹੋਇਆ ਪਰ ਅੱਜ ਇਹ ਮੇਰਾ ਛੋਟਾ ਵੀਰ ਲੋਕਾਂ ਦੀ ਕਚਹਿਰੀ 'ਚ ਆਇਆ ਆਪਣੇ ਨੇਕ ਉਕਰਾਲੇ ਦੇ ਨਾਲ ਪੰਜਾਬ ਗਲੋਬਲ ਟਾਈਮਜ਼ ਨਾਂ ਦਾ ਇੱਕ ਅਖਬਾਰ ਜੀ ਦੀ ਓਪਨਿੰਗ ਕੀਤੀ ਹੈ ਮੇਰੇ ਭਰਾ ਨੇ ਸਾਡੀ ਇਹੀ ਸੋਚ ਆ ਕਿ ਚੜ੍ਹਦੀ ਕਲਾ 'ਚ ਰਹੇ ਮੈਂ ਰਾਣਾ ਗੁਜੀਤ ਸਿੰਘ ਜੀ ਵੱਲੋਂ ਆਪਣੀ ਕਾਂਗਰਸ ਪਾਰਟੀ ਵੱਲੋਂ ਮੁਬਾਰਕਬਾਦ ਹਣਾ ਛੋਟੇ ਭਰਾ ਨੂੰ ਸੱਚ ਦੀ ਆਵਾਜ਼ ਲਿਖੇ ਸੱਚ ਤੇ ਰਹੇਗਾ ਤੇ ਕਬੂਤਲਾ ਹਰੇਕ ਨੂੰ ਪਿਆਰ ਕਰਦਾ ਦੇਖੋ ਇਹਦੇ ਪਿਆਰ ਸਦਕਾ ਹੀ ਆਜਾਮ ਆਦਮੀ ਪਾਰਟੀ ਖਾਲੀਗੱਲ ਸਰਕਾਰਾਂ ਭਾਈਚਾਰਾ ਸਾਰਾ ਸਾਰੀਆਂ ਹੀ ਪਾਰਟੀਆਂ ਦੇ ਨੁਮਾਇंदे ਉਧੇਦਾਰ ਇਸ ਛੋਟੇ ਮੇ ਨੂੰ ਵਧਾਈ ਦੇਣ ਆਏ ਆ ਬਰਮਾਤਮਾ ਅਗੇ ਹੀ ਅਰਦਾਸ ਆ ਕਿ ਚੜ੍ਹਦੀ ਕਲਾ ਚ ਰਵੇ ਤੇ ਨੇਕ ਨੀਤੀ ਦੇ ਨਾਲ ਅਖਬਾਰ ਆਪਣੀ ਕਲਮ ਦੇ ਰਾਹੀਂ ਜਿਹੜੀਆਂ ਬੁਰਾਈਆਂ ਵਾਂ ਉਜਾਗਰ ਕਰੇ ਤੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਮਿਹਨਤ ਕਰੀਓ ਬਹੁਤ ਬਹੁਤ ਧੰਨਵਾਦ ਸਰ ਅੱਗੇ ਤੁਸੀਂ ਪੰਜਾਬ ਗਲੋਬਲ ਟਾਈਮਸ ਜਿਹੜੀ ਅਖਬਾਰ ਲਾਂਚ ਹੋਈ ਉਹਦੇ ਬਾਰੇ ਕੀ ਮੈਨੂੰ ਦਿਸ਼ੀ ਮੇਰੇ ਨੂੰ ਨਹੀਂ ਪੰਜਾਬ ਕੋਲ ਨੂੰ ਸਵਾਰ ਕਰਦਣ ਤੇ ਬਹੁਤ ਬਹੁਤ ਵਧਾਈ ਦੇਣਾ ਆ ਕਿ ਜਿਹੜੀ ਇਹ ਫਾਰ ਹੈ ਪੂਰੇ ਪੰਜਾਬ ਦੇ ਵਿੱਚ ਘਰ ਘਰ ਪਹੁੰਚੇਗੀ ਤਾਂ ਕਿ ਸਮਾਜ ਨੂੰ ਫੇਡ ਦੇ ਸਕਣ ਇਹ ਬਹੁਤ ਵੱਡਮ ਤੇ ਪਰਾਲਿਆਲਾ ਕੰਮ ਸਿੱਕ ਕੀਤਾ ਇਹ ਜਿਹੜੀ ਨਾਲ ਸਮਾਜ ਨੂੰ ਫੇਡ ਮਿਲੇਗੀ ਕਿਉਂਕਿ ਗ੍ਰਿਪ ਲੋਕਾਂ ਦੀਆਂ ਸੌਰਾ ਆਮ ਪਰ ਨਹੀਂ ਹੋਉਂਦੀਆਂ ਜਦੋਂ ਇਹ ਹੋਰ ਹੋਰ ਲੱਗੇਗੀ ਸੋ ਚੰਗੀ ਹੀ ਹੋ ਪਤਾ ਲੱਗੇਗੀ ਕਿ ਕੁਸ਼ਤ ਬਾਦ ਚੱਲੇਗੀ ਸੋ ਇਸ ਕਰਕੇ ਮੈਂ ਲੱਖ ਲੱਖ ਵਧਾਈ ਜਨੈਣਾ ਨੂੰ ਇਹਨਾਂ ਦੇ ਪਿਤਾ ਜੀ ਨੂੰ ਵਧਾਈ ਦੇਣਾ ਜੋ ਤੁਸੀਂ ਕੰਮ ਇੰਤਰੀ ਕੀਤਾ ਬੀੜਾ ਚੱਕਿਆ ਹੈ ਕਿ ਬਹੁਤ ਲਗ ਅਯੋਗ ਹੈ ਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣਾ ਬਾਇਕੀ ਦਾ ਸਤਿ ਬਾਇਕੀ ਵੀ ਕਿਰਪਾ ਰੱਬਿਆ ਨੇ ਨੀਅਤ ਇਹ ਪਰਮਾਤਮਾ ਇਹਨਾਂ ਨੂੰ ਹੋਰ ਵੀ ਜਾਣੀਆਂ ਤਰੱਕੀਆਂ ਮਕਸਦ ਅੱਜ ਦੇ ਦਿਨਿਆਂ ਆ ਨੇ ਦੇ ਬਣਾ ਸਾਡੀ ਪਾਰਟੀ ਬਹੁਤ ਬਹੁਤ ਮਿਲਣਾ ਭਾਉ ਨੂੰ ਅਸੀਂ ਆਸ ਕਰਦੇ ਆਂ ਕਿ ਪਰਮਪਤਿ ਦਾ ਪ੍ਰਮਾਤਮਾ ਜੀ ਇਹ ਦਿਨ ਦੁਗਣੀ ਰਾਤ ਚੋਗਣੀ ਇਹ ਲੰਗੀ ਦਿੱਤੀ ਕਰੇ ਔਰ ਮੈਂ ਅਗਰ ਜੀ ਸਾਡੇ ਇਹਦੇ ਭਗਤ ਸਾਹਿਬ ਉਹਨਾਂ ਨੂੰ ਯਾਦ ਕਰਦਾ ਹਾਂ ਜੀ ਨਾਮ ਔਰ ਇਹ ਵੀਰ ਨੇ ਜੁਨੀ ਬਿੰਦ ਕੀਤੀ ਆ ਪ੍ਰਮਾਤਮਾ ਕਰੇ ਇਸ ਨਿੰਦ ਨੂੰ ਹਰ ਚਾਚਾ ਲਾ ਕੇ ਪੰਜਾਬ ਵਿੱਚ ਨਹੀਂ ਹੁੰਦਾ ਸਾਥੀ ਗੁਰੂ ਵੱਲ ਦੇ ਵਿੱਚ ਨਾਲ ਹੀ ਜੋ ਨਿਊਜ਼ਪੇਪਰ ਲਾਂਚ ਕੀਤਾ ਹੈ ਪੰਜਾਬ ਗਲੋਬ ਟਾਈਮ ਜਿਨ੍ਹਾਂ ਦੇ ਮੈਨਸ ਚਾਲਕ ਗੁਰਮੀਰ ਬਲਜੀਤ ਸਿੰਘ ਕੋ ਮੈਂ ਆਪਣੇ ਵੱਲੋਂ ਦੁਆਰਾ ਬਹੁਤ ਬਹੁਤ ਦਾ ਧੰਨਵਾਦ ਥੈਂਕਸ ਮਾਈ ਗੁਰੂ ਬਿਲਕੁਲ ਜੀ ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਵੱਲੋਂ ਮੈਂ ਸੰਦੀਪ ਕੁਮਾਰ ਜ਼ਿਲ੍ਹਾ ਵਾਈਸਪ੍ਰਧਾਨ ਯੂਥ ਕਪੂਥਲਾ ਆਪਣੇ ਭਰਾ ਬਲਦੀਪ ਨੂੰ ਜੋ ਕਿ ਪਹਿਲਾਂ ਇਲੈਕਟ੍ਰੋਨਿਕ মিডিਆ ਰਾਹੀਂ ਪੱਤਰਕਾਰਤਾ ਕਰਦੇ ਸੀਗੇ ਉਹਨਾਂ ਨੇ ਪ੍ਰਿੰਟ মিডিਆ ਵਿੱਚ ਕਦਮ ਰੱਖਿਆ ਹੈ ਤੇ ਪੰਜਾਬ ਗਲੋਬਲ ਟਾਈਮਜ਼ ਜੋ ਕਿ ਅੱਜ ਲਾਂਚ ਹੋਈ ਹੈ ਇਸ ਦੇ ਉੱਤੇ ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਝਾਈਦਣਾ ਕਿਉਂਕਿ ਇਹ ਹਮੇਸ਼ਾ ਹੀ ਨਿਰਪੱਖ ਹੋ ਕੇ ਸੱਚ ਦੀ ਆਵਾਜ਼ ਨੂੰ ਪਹਿਲਾਂ ਇਲੈਕਟ੍ਰੋਨਿਕ মিডিਆ ਰਾਹੀਂ ਲੋਕਾਂ ਵਿੱਚ ਲੈਂਦੇ ਸੀ ਹੁਣ ਆਪਣੀ ਕਲਮ ਰਾਹੀਂ ਇਹਨਾਂ ਨੇ ਗਲੋਬਲ ਪੰਜਾਬ ਗਲੋਬਲ ਟਾਈਮਜ਼ ਜੋ ਕਿ ਪ੍ਰਿੰਟ মিডিਆ ਕਪੂਰਥਲੇ ਦੀ ਅਖਬਾਰ ਲਾਂਚ ਹੋਈ ਆ ਇਹਨਾਂ ਦੀ ਇਹਨਾਂ ਨੂੰ ਬਹੁਤ ਬਹੁਤ ਵਧਾਈ ਆ ਭਰਾ ਨੂੰ ਭਰਾ ਹੱਕ ਸੱਚ ਦੀ ਕਲਮ ਅੱਗੇ ਵੀ ਇਸੇ ਤਰ੍ਹਾਂ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਰਹੇ ਅਤੇ ਹਰ ਕਦੇ ਜੋ ਵੀ ਸਮੱਸਿਆਵਾਂ ਆ ਉਹ ਪੰਜਾਬ ਲੈਵਲ ਤੇ ਕਪੂਰਥਲਾ ਲੈਵਲ ਤੇ ਉਜਾਗਰ ਕਰੇ ਤਾਂ ਜੋ ਲੋਕਾਂ ਨੂੰ ਨਿਆਂ ਮਿਲ ਸਕੇ ਇਸ ਦੇ ਨਾਮ ਨਾਲ ਇਹਨਾਂ ਨੂੰ ਬਹੁਤ ਬਹੁਤ ਵਧਾਈ ਤੁਸੀਂ ਅੱਜ ਆਇਓ ਜਿਹੜੀ ਆਪਣਾ ਪੰਜਾਬ ਕੋਲ ਟਾਈਮ ਨਿਊਜ਼ ਪੇਪਰ ਲਾਂਚ ਕੀਤਾ ਗਿਆ ਕੀ ਕਹਿਣਾ ਚਾਹੋਗੇ ਮੈਂ ਗੁਰਮੀਤ ਸਿੰਘ ਜੀ ਨੂੰ ਪ੍ਰਧਾਨਗੀਤਾ ਪਾਰਟੀ ਉਹ ਸਾਥੀ ਸਾਥੀ ਮੈਂ ਜਿਹੜਾ ਪੁੱਜੀ ਦਾ ਲੋਕ ਇੱਥੇ ਜਿਹੜੇ ਖਾਸ ਤੌਰ ਤੇ মিডিਆ ਭਾਈਚਾਰਾ ਵੀ ਇੱਥੇ ਕਨਸ ਵਿੱਚ ਪਹੁੰਚੇ ਆ ਤੇ ਮਾਜੀ ਜਿਹੜਾ ਮੈਂ ਸਮਝਦਾ ਮੇਰਾ ਛੋਟਾ ਭਰਾ ਬਲਦੀਪ ਵੀ ਵੈਸੇ ਤਾਂ ਕਾਫੀ ਸਮੇਂ ਤੋਂ ਮੈਂ ਸਮਝਦਾ ਨੂੰ ਸਮਾਜਿਕ ਸੇਵਾ ਕੰਧਾ ਪਿਆ ਔਰ ਪ੍ਰੈਸਰ ਆਈ ਕਾਫੀ ਵਾਰ ਸਾਥੀ ਮੈਨੂੰ ਜਿੰਦਰ ਮਿਲਦਾ ਰਿਹਾ ਸਾਥੀ ਉਹਨਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ ਔਰ ਅੱਜ ਜਿਹੜਾ ਮੈਂ ਸਮਝਦਾ ਵੀ ਕਪੂਰ ਕਲਾ ਵਿੱਚ ਪਹਿਲਾਂ ਪੁਰਾਣਾ ਜਿਹੜਾ ਵੀ ਸਾਥੀ ਵੱਲੋਂ ਕੀਤਾ ਜਾ ਰਿਹਾ ਔਰ ਖਾਸ ਤੌਰ ਤੇ ਮੈਂ ਸਮਝਦਾ ਇਹ ਪੰਜਾਬ ਲੋਕ ਖ਼ਬਰ ਟਾਈਮ ਜਿਹੜੀ ਤੇ ਇਹਨਾਂ ਸਮੇਂ ਕੀਤੀ ਪਈ ਆ ਵੀ ਅਸੀਂ ਜਿੰਨੇ ਵੀ ਪੀਟੀਗੜ ਬੰਦੇ ਹੈਗੇ ਆ ਵੀ ਸਾਰੇ ਮੈਸਮ ਦਾ ਸਾਥੀ ਨੂੰ ਅਸ਼ੀਰਵਾਦ ਦੇਣ ਆਏ ਆ ਔਰ ਖਾਸ ਤੌਰ ਤੇ মিডিਆ ਭਾਈਚਾਰਾ ਜਿਹੜਾ ਉਹ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚਿਆ ਕਿਉਂਕਿ ਕਿਸੇ ਬੰਦੇ ਦੀ ਸਫੀ ਸਾਖ ਹੋਵੇ ਤਾਂ ਕਿਸੇ ਦਾ ਮਗਰ ਜਾਂਦਾ ਵੀ ਮੈਸਮ ਦਾ ਕਪੂਰ ਥੱਲੇ ਦੀ ਪੂਰੀ মিডিਆ ਜਿਹੜੀ ਹੈ ਕਿ ਉਹ ਸਾਥੀ ਨੂੰ ਅਸ਼ੀਰਵਾਦ ਦੇਣ ਆਏ ਆ ਉਹ ਸਾਥੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਕਪੂਰ ਥੱਲੇ ਦੇ ਵਿੱਚ ਜਿੰਨੀਆਂ ਵੀ ਮੈਸਰ ਦਾ ਗੱਦੀ ਬਿੱਤੀਆਂ ਹੁੰਦੀਆਂ ਕਪੂਰ ਥੱਲੇ ਵਾਸਤੇ ਵੀ ਸਾਥੀ ਜਿਹੜਾ ਮੈਸਰ ਦਾ ਪੂਰੀ ਮਿਹਨਤ ਕਰੂਗਾ ਔਰ ਜਿੰਨੇ ਵੀ ਅਸੀਂ ਪੀਟੀਗਲ ਬੰਦੇ ਪਹੁੰਚੇ ਆ ਇਹ ਸਾਰੇ ਸਾਥੀ ਜਿਹੜੇ ਸਾਥੀ ਗੱਲੋਂ ਵੀ ਅਪੀਲ ਵੀ ਕਰਦੇ ਆ ਉਹ ਰਸ਼ੀਲ ਵਾਈ ਵੀ ਹੁੰਦੇ ਆ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਬਲਦੀਪ ਜੀ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਸਰ ਅੱਜ ਦੇਖ ਬਾਰ ਬਾਰ ਮੈਂ ਦੇਸ਼ ਕਸ਼ਸ਼ ਕਮੇਸ਼ ਅਖੀ ਤੰਗਾਂ ਸਭ ਤੋਂ ਪਹਿਲਾਂ ਦਾ ਚਿਹਰਾ ਕਸ਼ਪ ਪਰਵਰ ਵੱਲੋਂ ਸਰਕਾਰ ਜੋ ਜੀਤ ਸਿੰਘ ਮਹਿਰਾ ਅਕਿਨਰ ਠੀਕਾ ਜੀ ਗਿਆ ਹੈ ਬਹੁਤ ਬੜਾ ਬਾਈ ਜੀ ਨਾ ਹਾਂ ਉਹ ਦੇਖੋ ਇਹੋ ਨਾਲੇ ਇਹਦੀ ਲੋਕਾਂ ਦੀ ਬਾਹ ਫੜੀ ਹੈ ਪੰਜਾਬ ਗਲੋਬਲ ਪੰਜਾਬ ਲੋਕ ਪੰਜਾਬ ਦੀ ਆਵਾਜ਼ ਜਿਵੇਂ ਨਾਲੇ ਬਹੁਤ ਹੀ ਸਲੱਗ ਹੈ ਜਦੋਂ ਪਹਿਲਾ ਹਨਾ ਦਾ ਇਹ ਲੋ ਇਲੈਕਟ੍ਰੋਨਿਕ মিডিਆ ਦਾ ਜੋ ਪ੍ਰਿੰਟ মিডিਆ ਦੇ ਬਾਅਦ ਨੂੰ ਉਹਨਾਂ ਨੇ ਬਾਤ ਚੱਕੀ ਹੈ ਫਸ ਅਸੀਂ ਤਾਂ ਹੀ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਪੰਜਾਬ ਦੀ ਆਵਾਜ਼ ਪਾਓ ਵੀ ਲੋਕਾਂ ਦੀ ਆਵਾਜ਼ ਪਾਓ ਲੋਕਾਂ ਦੇ ਹਿੱਤ ਦੀ ਗੱਲ ਕਰਿਓ ਕਿ ਤੁਸੀਂ ਬਹੁਤ ਫਾਇਨਾਟ ਜਾਓਗੇ ਕਿਉਂਕਿ ਇੱਕ ਇਲੈਕਟ੍ਰੋਨਿਕ ਔਰ ਪ੍ਰਿੰਟ মিডিਆ ਦਾ ਹੈਗਾ ਜਿਹੜਾ ਇੱਕ ਸੁਹਾ ਸਤੰਭ ਹੈ ਅਡੇਗਰ ਜੇ ਤੁਸੀਂ ਇਹਦਾ ਚਾਰ ਸਤੰਭ ਦੇਖੇ ਜਾਂ ਇੱਕ ਸਤੰਭ ਡਾਹੇ ਇਲੈਕਟ੍ਰੋਨਿਕ মিডিਆ ਦਾ ਦੂਸਰਾ ਰਮਾਇਣ ਦੇ ਰਚੇਤਾ ਭਗਵਾਨ ਵਾਲਮੀਕ ਜੀ ਨੇ ਕਲਮ ਦੇ ਮਾਧਿਅਮ ਤੋਂ ਆਜੋ ਰਮਾਇਣ ਨੂੰ ਪੂਰ ਸਮੁੱਚਾ ਭਾਰਤ ਨਹੀਂ ਸਮੁੱਚਾ ਬੜ ਜਾਦਾ ਹੈ। ਬਾਬਾ ਗਾਉ ਬਾਬਾ ਗਾਉ ਵੀਰਕਸ਼ਮ ਇੰਦਰਾ ਸਾਹਿਬ ਨੇ ਸੰਬਦਨ ਲਿਖਿਆ ਕਿ ਸ਼ਰਧਾ ਦੇ ਮਾਧਮ ਤੋਂ ਹੀ ਸਾਰਾ ਦੇਸ਼ ਆ ਚੱਲ ਰਿਹਾ ਹੈ। ਇਸੀ ਤਰ੍ਹਾਂ ਤੁਹਾਡਾ ਜਿਹੜਾ ਪੰਜਾਬ ਗਲੋਬਲ ਹੈ ਤੁਹਾਡੀ ਕਲਬ ਚੈਨੀ ਤੁਮ ਹੁਣ ਦੇਦਾ ਕਿ ਪੰਜਾਬ ਗਲੋਬਲ ਦੀ ਆਵਾਜ਼ ਸੁਣ ਕੇ ਹੀ ਜੋ ਕਰਨਾ ਹੁਣ ਕਹਿ ਦੇ ਨੇ ਇਹਨਾਂ ਸ਼ਬਦਾਂ ਨਾਲ ਮੈਂ ਕਰਕੇ ਆਪਣੇ ਵੱਲੋਂ ਆਪਣੇ ਸਮੂਹਿਕ ਸਮਾਜ ਵੱਲੋਂ ਆਪਣੀ ਮਾਣਯੋਗ ਜਨਤਾ ਵੱਲੋਂ ਅੰਦਰ ਕਰਦਾ ਹਾਂ ਕਿ ਪੰਜਾਬ ਦੀ ਆਵਾਜ਼ ਨੂੰ ਗੂੰਜਣ ਕਰਾਂਗੇ ਸ਼ਹਿ ਸ਼ਿਦਮ ਸ਼ਹਿ ਸ਼ਿਦਮ ਜੀ ਆਪਾਂ ਨੂੰ ਦੇਖੀ ਲੋਕਾਂ ਦੀ ਸ਼ਬਦ ਪਿੰਨਾ ਸਰ ਪ੍ਰਦੀਪ ਸਿੰਘ ਮਹਾਰਾਜ ਸਾਹਿਬ ਨੂੰ ਤੇ ਸੂਚੀ ਟੀਮ ਨੂੰ ਬਹੁਤ-ਬਹੁਤ ਵਾਰਤਬਾਦ ਜਿਨ੍ਹਾਂ ਨੇ ਖੇਲ ਕੂਤਰ ਦਾ ਪਹਿਲਾ ਅਖਬਾਰ ਹੋਊਗਾ ਪੰਜਾਬ ਦੇ ਅਖਰੀ ਆਵਾਜ਼ ਪੰਜਾਬ ਨੂੰ ਥੈਂਕਸ ਔਰ ਸੱਤਰ ਕਾਲੀਕ ਬਹੁਤ ਹੀ ਅਹਿਮ ਵਿਸ਼ਾਇਆ ਜਿੰਨਰ ਫੱਕ ਪੱਤਰਕਾਰੀ ਕਰਨੀਆਂ ਉਹ ਬਹੁਤ ਸਮੇਂ ਦੀ ਜਰੂਰਤ ਬਣਦੀ ਹੈ ਕਿਉਂਕਿ ਅੱਜ ਕੱਲ੍ਹ ਈ ਉਤੇ ਮੋਤੇ ਜਿਹਨਾਂ ਨੇ ਕੋਈ ਤਿਆਰਪਾ ਨਹੀਂ ਕੀਤਾ ਜਾਂ ਇਹ ਆਪੇ ਬਣੇ ਪੱਤਰਕਾਰ ਆ ਉਹ ਸਮਾਜ ਨੂੰ ਖਰਾਬ ਹੀ ਕਰਦੇ ਆ ਪਰ ਜਿਹੜੇ ਸਾਬਤ ਪੁੱਤਰੇ ਪੱਤਰਕਾਰ ਆ ਉਹ ਸਮਾਜ ਨੂੰ ਸਦਾਰ ਵੀ ਸਕਦੇ ਆ ਨਾ ਤੁਹਾਨੂੰ ਨਹੀਂ ਸੀ ਵੀ ਨਹੀਂ ਸਕਦੇ ਆ ਸੋ ਮੈਂ ਇਸ ਸਤਿ ਸ਼੍ਰੀ ਅਕਾਲ ਮੌਕੇ ਦੇ ਉੱਪਰ ਆਪਣੇ ਸਾਰੇ ਸਹਿਰਾਨਾਂ ਨੂੰ ਭਰਾਵਾਂ ਨੂੰ ਬਹੁਤ-ਬਹੁਤ ਵਧਾਈ ਪੇਸ਼ ਕਰਦਾ ਅਤੇ ਪਰਮਾਤਮਾ ਅਗੇ ਅਰਦਾਸ ਕਰਦਾ ਕਿ ਪਰਮਾਤਮਾ ਉਹਦੀ ਮਿਹਨਤ ਆ ਜਿਹਨੂੰ ਫਲ ਲਾਵੇ ਅਤੇ ਸੱਚਾ ਪੁੱਤਰ ਜਿਹੜਾ ਖਵਾਸ਼ ਫਲਿਆ ਇਸ ਹੋਰ